ਇਹ ਹੈ ਹਲੀਮੀਆਂ, ਹਮਦਰਦੀਆਂ ਅਤੇ ਮੁਹੱਬਤਾਂ ਦੀ ਕਿਸ਼ਤੀ। ਹੰਸ ਭਰਾਵਾਂ ਨੇ ਇਹ ਕਿਸ਼ਤੀਆਂ ਬਣਾਉਣ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ, ਜੋ ਹੜ੍ਹ ਪੀੜਤਾਂ ਲਈ ਰਾਮਬਾਣ ਸਾਬਤ ਹੋ ਰਹੀ ਹੈ। ਇੰਨਾ ਹੀ ਨਹੀਂ, ਇਹਨਾਂ ਕਿਸ਼ਤੀਆਂ ਨੂੰ ਬਣਾਉਣ ਵਾਲਿਆਂ ਨੇ ਡਿਜ਼ਾਈਨ ਵੀ ਖੁੱਲ੍ਹੇ ਤੌਰ 'ਤੇ ਲੋਕਾਂ ਨੂੰ ਦੱਸ ਦਿੱਤਾ, ਤਾਂ ਕਿ ਕੰਬਾਈਨਾਂ ਬਣਾਉਣ ਵਾਲੇ ਲੋਕੀ ਇਸ ਨੂੰ ਬਣਾ ਸਕਣ। ਰੇਲ ਕੋਚ ਫੈਕਟਰੀ ਕਪੂਰਥਲਾ ਲਈ ਕੰਮ ਕਰਨ ਵਾਲੇ ਹੰਸ ਭਰਾਵਾਂ ਨੇ ਇਹ ਕਿਸ਼ਤੀ ਬਣਾਈ ਹੈ।
ਰਹਿਣ ਵਾਲੇ ਹੋ?
ਮੈਂ ਪ੍ਰਿਤਪਾਲ ਸਿੰਘ ਹੰਸਪਾਲ ਹੈਗਾ ਜੀ, ਤੇ ਆਰਸੀਐਫ ਦੇ ਸਾਹਮਣੇ ਕੰਪ ਪਲਾਂਟ ਹੈਗਾ ਵਾ।
ਮਨ ਦੇ ਵਿੱਚ ਕਿਵੇਂ ਆਇਆ ਕਿ ਕਿਸ਼ਤੀਆਂ ਬਣਾਉਣੀਆਂ?
ਬਸ ਇੱਕ ਦਿਨ ਉਹ ਨਿਊਜ਼ ਚੱਲ ਰਹੀ ਸੀ ਕਿ ਕਿਸ਼ਤੀਆਂ ਨਹੀਂ ਲੱਭ ਰਹੀਆਂ, ਕਿਸ਼ਤੀਆਂ ਨਹੀਂ ਲੱਭ ਰਹੀਆਂ, ਪਰ ਐਵੇਂ ਮਨ ਚ ਆਇਆ ਕਿ ਮੈਂ ਕਿਹਾ ਇਹ ਕਿਹੜੀ ਰਾਕਟ ਟੈਕਨੋਲੋਜੀ ਆ ਕਿ ਇੱਕ ਵਾਰੀ ਖਿੱਚ ਦਈਏ ਕੰਮ ਇਹ।
ਆਪਣੀ ਫੈਕਟਰੀ ਦਾ ਕੰਮ ਰੋਕ ਕੇ ਕਿਸ਼ਤੀਆਂ ਬਣਵਾਈਆਂ?
ਹਾਂਜੀ, ਹਫਤਾ ਅਸੀਂ ਰੋਕਿਆ ਵਾ ਪੂਰਾ, ਤੇ ਸੌ ਕਿਸ਼ਤੀ ਦਾ ਟਾਰਗੇਟ ਸੀਗਾ, ਸੱਤਰ ਪੂਰੀਆਂ ਹੋ ਚੁੱਕੀਆਂ ਸੀਗੀਆਂ, ਤੇ ਬਾਕੀ ਹੌਲੀ ਹੌਲੀ ਜਿਹੜੇ ਸੰਸਥਾਵਾਂ ਸਾਂਭ ਸਕਦੀਆਂ ਵਾ, ਜਿੱਦਾਂ ਸੀਚੇਵਾਲ ਹੋ ਗਏ ਜਾਂ ਹੋਰ ਵੀ ਖਡੂਰ ਸਾਹਿਬ ਵਾਲੇ, ਯਾਨੀ ਕਿ ਜਿਹੜੇ ਸਾਂਭ ਸਕਦੇ ਆ, ਉਹ ਦੋ ਦੋ ਚਾਰ ਚਾਰ ਕਿਸ਼ਤੀਆਂ ਉਹਨਾਂ ਨੂੰ ਦੇ ਦਿੱਤੀਆਂ ਕਿ ਇਲਾਕੇ ਦੇ ਵਿੱਚ ਜਿੱਥੇ ਲੋੜ ਹੈਗੀ ਆਪੇ ਕਰ ਲੈਣਗੇ ਨਾ ਸੇਵਾ।
ਡਿਜ਼ਾਈਨ ਵੀ ਸਾਂਝਾ ਕਰ ਰਹੇ ਹੋ ਨਾਲ?
ਡਿਜ਼ਾਈਨ ਪੂਰਾ ਸਾਂਝਾ ਜੀ, ਆਨਲਾਈਨ ਫਿਰ ਕਰ ਦਿੱਤਾ ਵਾ। ਹੋਰ ਜੇ ਕਿਸੇ ਨੂੰ ਜ਼ਰੂਰਤ ਹੈਗੀ ਆ ਤਾਂ ਅਸੀਂ ਦਿਲ ਖੋਲ੍ਹਿਆ ਹੋਇਆ, ਜਦੋਂ ਮਰਜ਼ੀ ਆ ਕੇ ਜੋ ਮਰਜ਼ੀ ਪੁੱਛ ਸਕਦੇ ਆ, ਜਿਹੜੀ ਮਦਦ ਚਾਹੀਦੀ ਕਰ ਸਕਦੇ।
ਕਿਵੇਂ ਮਨ ਦੇ ਵਿੱਚ ਕਿਵੇਂ ਆਇਆ ਕਿ ਤੁਹਾਡੇ ਪਹਿਲਾਂ ਵੀ ਕਦੇ ਮਦਦ ਕੀਤੀ ਕਿਸ਼ਤੀਆਂ ਦੀ ਇਹ?
ਇਹ ਤੇਈ ਦੇ ਵਿੱਚ ਜਦੋਂ ਹੜ੍ਹ ਆਇਆ ਸੀ, ਉਦੋਂ ਅਸੀਂ ਇੱਕ ਬੇੜਾ ਵੱਡਾ ਬਣਾਇਆ ਸੀਗਾ। ਉਹ ਵੀ ਐਦਾਂ ਬੰਨ ਤੇ ਤੁਰੇ ਜਾਂਦੇ ਸੀ ਤੇ ਅੱਗੇ ਇੰਦਰ ਪ੍ਰਤਾਪ ਮਿਲ ਗਏ, ਤੇ ਮੈਂ ਸਿਆਸੀ ਤੌਰ ਤੇ ਅੱਗੇ ਵੀ ਕਈਆਂ ਨੂੰ ਕਿਹਾ ਕਿ ਸਿਆਸੀ ਤੌਰ ਤੇ ਨਹੀਂ, ਉਹ ਐਜ਼ ਏ ਮੈਨ ਵੀ ਵਧੀਆ ਬੰਦੇ ਹੈਗੇ ਆ, ਚੰਗੇ ਇਨਸਾਨ ਵੀ ਹੈਗੇ ਆ, ਪੂਰੀ ਫੈਮਿਲੀ ਹੈ ਨਾ। ਤੇ ਉਹ ਕਹਿੰਦੇ ਕਿ ਹੰਸ ਭਾ ਯਾਰ ਕੋਈ ਮਲਟੀਪਰਪਜ਼ ਜਿਹੀ ਚੀਜ਼ ਬਣਾਈਏ, ਤੇ ਉਦੋਂ ਫਿਰ ਉਹ ਖਿਆਲ ਆਇਆ ਸੀਗਾ ਕਿ ਬੇੜਾ ਇੱਕ ਤਿਆਰ ਕਰੀਏ। ਉਹ ਰਲ ਮਿਲ ਕੇ ਅਸੀਂ ਫਿਰ ਉਹ ਬੇੜਾ ਇੱਕ ਤਿਆਰ ਕੀਤਾ ਸੀ। ਉਹ ਹੈ ਤਾਂ ਕਿਸੇ ਹੋਰ ਕੰਮ ਲਈ ਸੀ ਕਿ ਵੱਡੇ ਬੈਗ ਲੈ ਜਾਵਾਂਗੇ, ਪਰ ਬਾਅਦ ਚ ਦੇਖਿਆ ਕਿ ਉਹ ਹੋਰ ਕੰਮਾਂ 'ਚ ਵੀ ਕਾਰਗਰ ਸਿੱਧ ਹੋਇਆ, ਯਾਨੀ ਕਿ ਜਿਹੜਾ ਪਸ਼ੂ ਲਿਆਉਣ ਲਈ ਜਾਂ ਟਰੈਕਟਰ ਟਰੂਕਟਰ ਲਿਆਉਣ ਲਈ ਜਾਂ ਹੋਰ ਮਸ਼ੀਨਰੀ ਵੀ ਆ ਸਕਦੀ ਹੈ।
ਕਪੂਰਥਲਾ ਦੇ ਹੰਸ ਭਰਾਵਾਂ ਨੇ ਆਪਣਾ ਕੰਮ ਰੋਕ ਕੇ ਸੇਵਾ ਦਾ ਇਹ ਕੰਮ ਸ਼ੁਰੂ ਕੀਤਾ। ਇਹਨਾਂ ਵੱਡੀਆਂ ਕਿਸ਼ਤੀਆਂ ਵਿੱਚ ਟਰੈਕਟਰ, ਕਾਰਾਂ ਅਤੇ ਡੰਗਰ ਪਸ਼ੂ ਵੀ ਲਿਆਂਦੇ ਜਾ ਸਕਦੇ ਨੇ। ਇਹਨਾਂ ਭਰਾਵਾਂ ਨੇ ਸੌ ਕਿਸ਼ਤੀਆਂ ਬਣਾਉਣ ਦਾ ਟੀਚਾ ਮਿੱਥਿਆ ਸੀ, ਜਿਨ੍ਹਾਂ ਵਿੱਚੋਂ ਸੱਤਰ ਬਣਾਈਆਂ ਜਾ ਚੁੱਕੀਆਂ ਨੇ। ਜਿੱਥੇ ਸਰਕਾਰਾਂ ਦਾ ਕੰਮ ਹੁੰਦਾ ਹੈ ਕਿ ਹੜ੍ਹ ਪੀੜਤਾਂ ਦੀ ਮਦਦ ਸਹੀ ਤਰੀਕੇ ਨਾਲ ਕੀਤੀ ਜਾਵੇ, ਉੱਥੇ ਸਮਾਜ ਸੇਵੀ ਅਤੇ ਵੱਡੇ ਕਾਰੋਬਾਰੀ ਵੀ ਇਸ ਕੰਮ ਵਿੱਚ ਲੱਗੇ ਹੋਏ ਨੇ। ਸੋ ਜਦੋਂ ਜਜ਼ਬਾ ਸੇਵਾ ਦਾ ਹੋਵੇ ਤਾਂ ਫਿਰ ਮਨੁੱਖਤਾ ਦੀ ਸੇਵਾ ਬੰਦਾ ਦਿਲ ਖੋਲ੍ਹ ਕੇ ਕਰਦਾ ਹੈ, ਅਤੇ ਇਸ ਤਰ੍ਹਾਂ ਦੀ ਉਦਾਹਰਨ ਹੰਸ ਭਰਾਵਾਂ ਨੇ ਪੇਸ਼ ਕੀਤੀ ਹੈ। ਕਪੂਰਥਲਾ ਤੋਂ ਨਿਰਮਲ ਸਿੰਘ ਹੈਪੀ ਦੀ ਰਿਪੋਰਟ, ਡੇਲੀ ਰਾਬਤਾ ਟੀਵੀ ਅਤੇ Rabta Punjab.
जैसे ना कोई छोटी जगह बंदे फंसे हो, निकालना हो लंबे, ये तो ऐसे ना अपने मान लो उसकी ये वाली एक जो बड़ी बोट है ना, वो दूसरी बना ट्रैक्टर वाली।
ਜੀ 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 ਜੀ। ਹਾਂ।
ਬਾਰਾਂ ਫੁੱਟ ਦਾ ਉਹ ਤੇ ਜਿੰਨੀ ਮਰਜ਼ੀ ਲੰਮੀ ਕੋਸ਼ਿਸ਼ ਕਰ ਲਓ।
ਬੱਤੀ ਬਾਈ ਬਾਰਾਂ।
ਇਹ ਬਾਰਾਂ ਫੁੱਟ ਏਦਾਂ ਕਿ ਰੋਡ ਦੇ ਉੱਤੇ ਟਰਾਂਸਪੋਰਟ ਸੌਖਾ ਹੋ ਜਾਂਦਾ।